ਬੰਦਾ ਸਿੰਘ ਜੀ ਬਹਾਦਰ ਨੂੰ ਜੇ ਸਿੱਖ ਕੌਮ ਦਾ ਪਹਿਲਾ ਬਾਦਸ਼ਾਹ ਵੀ ਕਿਹਾ ਜਾਵੇ, ਬੇਤਾਜ ਬਾਦਸ਼ਾਹ, ਤਾਂ ਅਤਕਥਨੀ ਨਹੀਂ ਹੋਵੇਗੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦਾ ਨਾਂ ਬੰਦਾ ਸਿੰਘ ਬਹਾਦਰ, ਜੋ ਕਿ ਸਿੱਖ ਕੌਮ ਵਿੱਚ ਪ੍ਰਚਲਿਤ ਹੋਇਆ। ਜੋ ਆਪਣਾ ਸਿੱਖ ਇਤਿਹਾਸ ਲਿਖਿਆ ਗਿਆ ਮੈਕਾਲਫ ਵੱਲੋਂ, ਉਹਦੇ ਵਿੱਚ ਉਹਨਾਂ ਨੇ ਗੁਰਬਖਸ਼ ਸਿੰਘ ਨਾਮ ਹੀ ਲਿਖਿਆ, ਕਿਉਂਕਿ ਜਿਹਨੇ ਗੁਰੂ ਦੀ ਬਖਸ਼ਿਸ਼ ਨੂੰ ਪ੍ਰਾਪਤ ਕੀਤਾ ਹੈ, ਤੋ ਇਸ ਕਰਕੇ ਉਹਨਾਂ ਦਾ ਨਾਂ ਗੁਰਬਖਸ਼ ਸਿੰਘ ਵੀ ਲਿਖਿਆ ਗਿਆ ਹੈ।
ਹਾਂਜੀ ਦੋਸਤੋ, ਅੱਜ ਤੁਹਾਨੂੰ ਇੱਕ ਨਵੇਂ ਵਲੌਗ ਵਿੱਚ ਦਿਖਾ ਰਹੇ ਹਾਂ। ਪੁੰਛ ਵਾਲੀ ਸੜਕ ਦੇ ਰਾਹ ਵਿੱਚ ਹੀ ਇਹ ਰਾਜੌਰੀ ਸਥਿਤ ਹੈ, ਜੋ ਕਿ ਇੱਕ ਡਿਸਟ੍ਰਿਕਟ ਹੈ। ਆਓ ਚੱਲਦੇ ਹਾਂ, ਦੇਖਦੇ ਹਾਂ। ਪੁੰਛ ਵਾਲੀ ਸੜਕ ਦੀ ਖਾਸੀਅਤ ਇਹ ਹੈਗੀ ਹੈ ਕਿ ਇੱਥੇ ਨਾ ਮੋੜ ਜ਼ਿਆਦਾ ਹੁੰਦੇ ਆ ਆਮ ਸੜਕ ਨਾਲੋਂ। ਸ੍ਰੀਨਗਰ ਕਸ਼ਮੀਰ ਵਾਲੀ ਰੋਡ ਤੇ ਇੰਨਾ ਮੋੜ ਨਹੀਂ ਹੈ, ਤਿੱਖੇ ਮੋੜ ਜਿਹੜੇ ਆ ਉਹ ਪੁੰਛ ਵਾਲੀ ਸੜਕ ਤੇ ਤੁਹਾਨੂੰ ਦੇਖਣ ਨੂੰ ਮਿਲਣਗੇ। ਨਾਲ ਹੀ ਤੁਸੀਂ ਦੇਖੋ, ਜੇ ਬੰਦਾ ਮੁੜ ਕੇ ਸਿੱਧਾ ਸਟੀਅਰਿੰਗ ਕਰਦਾ ਤੇ ਨਾਲ ਹੀ ਮੋੜ ਆ ਜਾਂਦਾ। ਰਾਜੌਰੀ ਜੋ ਡਿਸਟ੍ਰਿਕਟ ਹੈ ਜੰਮੂ ਕਸ਼ਮੀਰ ਦਾ। ਇਹ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਰੋਡ ਚੌੜੀ ਹੋ ਰਹੀ ਹੈ ਨਾ ਕਾਫੀ, ਇਹ ਮਤਲਬ ਕਾਫੀ ਵਿੱਚ ਖਰਾਬ ਹੈ, ਲੇਕਿਨ ਇਹ ਹੈ ਕਿ ਜਿੱਥੇ ਠੀਕ ਹੈ ਉੱਥੇ ਬਹੁਤ ਵਧੀਆ। ਮਤਲਬ ਕਈ ਜਗ੍ਹਾ ਤੇ ਬਣ ਗਈ ਹੈ, ਚੌੜੀ ਹੋ ਗਈ ਰੋਡ, ਕਈ ਜਗ੍ਹਾ ਤੇ ਅਜੇ ਨਹੀਂ ਹੋਈ, ਲੇਕਿਨ ਆਲਮੋਸਟ ਸਫ਼ਰ ਵਧੀਆ, ਕਿਉਂਕਿ ਜਿਹੜੀ ਖੂਬਸੂਰਤੀ ਨਾ ਇਰਦ ਗਿਰਦ ਵਿਊ ਵਧੀਆ। ਇਸ ਤਰ੍ਹਾਂ ਲੱਗਦਾ ਜਿਵੇਂ ਕਿਸੇ ਬੜੇ ਵੱਡੇ ਦਰਿਆ ਦਾ ਕਿਨਾਰਾ ਹੁੰਦਾ ਨਾ, ਬੈਠਣ ਦੀ ਜਗ੍ਹਾ ਹੁੰਦੀ ਸਾਈਡ ਤੇ। ਇਹ ਤਾਂ ਛੋਟੀ ਜਗ੍ਹਾ ਹੈ। ਇਹ ਦਰਿਆ ਪਹਾੜਾਂ ਵਿੱਚ ਆਮ ਹੁੰਦੇ ਨੇ ਇੱਥੇ ਛੋਟੇ ਛੋਟੇ।
ਸੰਘਣਾ ਬਾਜ਼ਾਰ ਹੈ, ਨਾਲ ਰੋਡ ਦੇ ਉੱਤੇ ਹੀ ਗੁਰਦੁਆਰਾ ਸਾਹਿਬ ਹੈ। ਤੇ ਤੁਸੀਂ ਜੋ ਆਸੇ-ਪਾਸੇ ਦਾ ਵਿਊ ਹੈ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦਰਸ਼ਨ ਕਰਦੇ ਹਾਂ ਅਸੀਂ ਸਿੱਖ ਕੌਮ ਦੇ ਉਹ ਮਹਾਨਾਇਕ, ਮਹਾਨ ਜਰਨੈਲ, ਜਿਨ੍ਹਾਂ ਤੋਂ ਸ਼ਾਇਦ ਹੀ ਕੋਈ ਨਾ ਵਾਕਿਫ ਹੋਵੇ, ਉਸ ਮਹਾਨ ਜਰਨੈਲ ਦਾ ਜਨਮ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ।
ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਦਾ ਬਚਪਨ ਦਾ ਨਾਮ ਲਛਮਣ ਦੇਵ ਹੈ। ਲਛਮਣ ਦੇਵ ਜੀ ਰਾਜਪੂਤ ਪਰਿਵਾਰ ਵਿੱਚ ਪੈਦਾ ਹੋਏ। ਉਹਨਾਂ ਦੇ ਪਿਤਾ ਜੀ ਦਾ ਨਾਮ ਰਾਮਦੇਵ ਸੀ ਅਤੇ ਉਹ ਖੇਤੀ ਦਾ ਕੰਮ ਕਰਦੇ ਸਨ।
ਜਦੋਂ ਉਮਰ ਗਿਆਰਾਂ ਕੁ ਸਾਲ ਦੀ ਹੋਈ, ਸ਼ਿਕਾਰ ਖੇਡਣ ਜਾਂਦੇ ਸਨ ਤਾਂ ਇੱਕ ਦਿਨ ਜਦੋਂ ਹਿਰਨੀ ਦਾ ਸ਼ਿਕਾਰ ਕੀਤਾ, ਉਸ ਦਾ ਪੇਟ ਚੀਰਿਆ ਤਾਂ ਉਹਦੇ ਵਿੱਚੋਂ ਬੱਚੇ ਨਿਕਲੇ। ਉਹ ਬੱਚੇ ਜਦੋਂ ਉਹਨਾਂ ਸਾਹਮਣੇ ਤੜਫ ਤੜਫ ਕੇ ਮਰੇ, ਉਹਨਾਂ ਦਾ ਮਨ ਬਹੁਤ ਦੁਖੀ ਹੋਇਆ, ਉਹ ਵੈਰਾਗ ਵਿੱਚ ਚਲੇ ਗਏ। ਤੇ ਉਹਨਾਂ ਚੋਂ ਇੱਕ ਸਾਧੂ ਜੋ ਜਾਨਕੀ ਨਾਥ ਹੁੰਦੇ ਨੇ, ਉਹਨਾਂ ਤੋਂ ਪ੍ਰਭਾਵਿਤ ਹੁੰਦੇ ਆ ਤੇ ਉਹਨਾਂ ਨੂੰ ਆਪਣਾ ਗੁਰੂ ਧਾਰ ਲੈਂਦੇ ਆ, ਉਹਨਾਂ ਕੋਲ ਸਿੱਖਿਆ ਲੈਣ ਲੱਗ ਪੈਂਦੇ ਆ। ਤੇ ਕੁਝ ਸਮਾਂ ਲੰਘਣ ਤੋਂ ਬਾਅਦ ਵਿਸਾਖੀ ਦੇ ਮੇਲੇ ਤੇ ਗੁਰੂ ਜਾਨਕੀ ਪ੍ਰਸਾਦ ਦੀ ਚਰਚਾ ਹੁੰਦੀ ਹੈ, ਗਿਆਨ ਗੋਸ਼ਟੀ ਹੁੰਦੀ ਹੈ। ਤਾਂ ਦੂਸਰੇ ਸਾਧੂ ਜੋ ਸਮਰੱਥ ਰਾਮਦਾਸ ਕਰਕੇ ਵਰਣਨ ਇਤਿਹਾਸ ਵਿੱਚ, ਉਹ ਜਿੱਤ ਜਾਂਦੇ ਨੇ ਉਹਨਾਂ ਚਰਚਾ ਵਿੱਚੋਂ। ਤੇ ਲక్ష్ਮਣ ਦੇਵ ਜੀ ਜੋ ਗਿਆਨ ਨੂੰ ਪ੍ਰਾਪਤ ਕਰਨ ਦੀ ਇੱਛਾ ਰੱਖਦੇ ਸਨ, ਉਹਨਾਂ ਨੂੰ ਲੱਗਿਆ ਕਿ ਸਮਰੱਥ ਰਾਮਦੇਵ ਜੋ ਹੈ ਉਹ ਜਾਨਕੀ ਨਾਥ ਤੋਂ ਜ਼ਿਆਦਾ ਵਿਦਵਾਨ ਹਨ, ਤਾਂ ਉਹ ਜਾਨਕੀ ਨਾਥ ਨੂੰ ਛੱਡ ਕੇ ਸਮਰੱਥ ਰਾਮਦੇਵ ਉਦਾਸੀ ਮਤ ਨਾਲ ਸੰਬੰਧਿਤ ਸਨ, ਉਹਨਾਂ ਨਾਲ ਪੂਰੇ ਭਾਰਤ ਦਾ ਭ੍ਰਮਣ ਕਰਨ ਵਾਸਤੇ ਚੱਲ ਪੈਂਦੇ ਹਨ। ਉਹਨਾਂ ਕੋਲ ਇੱਕ ਦਿਨ ਇੱਕ ਯੋਗੀ ਆਉਂਦਾ ਹੈ, ਉਹ ਉਹਨਾਂ ਦੀ ਬਹੁਤ ਸੇਵਾ ਕਰਦੇ ਹਨ, ਜਿਸ ਦਾ ਨਾਮ ਔਘੜਨਾਥ ਹੁੰਦਾ ਹੈ। ਉਹ ਕਾਫੀ ਰਿੱਧੀਆਂ ਸਿੱਧੀਆਂ ਦਾ, ਤੰਤਰਾਂ ਦਾ ਗਿਆਤਾ ਹੁੰਦਾ ਹੈ, ਤੋ ਉਹਨਾਂ ਦੇ ਕੋਲ ਪ੍ਰਭਾਵਿਤ ਹੋ ਕੇ ਉਹਨਾਂ ਕੋਲੋਂ ਵਿੱਦਿਆ ਪ੍ਰਾਪਤ ਕਰਨ ਲੱਗ ਪੈਂਦੇ ਹਨ। ਇਹ ਗਿਆਨ ਲੈਣ ਤੋਂ ਬਾਅਦ ਯੋਗੀ ਬਣ ਜਾਂਦੇ ਆ ਤੇ ਗੋਦਾਵਰੀ ਦੇ ਕੰਢੇ ਤੇ ਚਲੇ ਜਾਂਦੇ ਆ ਨੰਦੇੜ। ਉੱਥੇ ਉਹ ਬਹਿ ਕੇ ਆਪਣੀ ਤਪੱਸਿਆ ਕਰਨਾ ਸ਼ੁਰੂ ਕਰ ਦਿੰਦੇ ਆ। ਜਿਹੜੇ ਉਹਨਾਂ ਦੇ ਪਹਿਲੇ ਗੁਰੂ ਸਨ ਜਾਨਕੀ ਪ੍ਰਸਾਦ, ਉਹ ਬੈਰਾਗੀ ਮੱਤ ਨਾਲ ਸੰਬੰਧਿਤ ਸਨ। ਦੂਸਰੇ ਜਿਹੜੇ ਸਮਰੱਥ ਰਾਮਦੇਵ, ਉਹ ਉਦਾਸੀ ਮੱਤ ਨਾਲ ਸੰਬੰਧਿਤ ਸਨ। ਤੇ ਤੀਸਰੇ ਜਿਹੜੇ ਉਹਨਾਂ ਦੇ ਗੁਰੂ ਸਨ ਔਘੜਨਾਥ, ਉਹ ਯੋਗ ਯੋਗ ਮੱਤ ਨਾਲ ਸੰਬੰਧਿਤ ਸਨ। ਤਿੰਨ ਗੁਰੂ ਧਾਰਨ ਕੀਤੇ ਸੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਪਹਿਲਾਂ।
ਇਹ ਅੰਦਰ ਦਰਬਾਰ ਹੈ ਸਤਿਗੁਰੂ ਜੀ ਦਾ। ਬਹੁਤ ਅੰਦਰੋਂ ਖੂਬਸੂਰਤ ਗੁਰਦੁਆਰਾ ਸਾਹਿਬ ਬਣਿਆ ਹੈ। ਇਹ ਹੁਣ ਬਿਲਡਿੰਗ ਥੋੜ੍ਹਾ ਚਿਰ ਪਹਿਲਾਂ ਹੀ ਤਿਆਰ ਕੀਤੀ ਹੈ ਇਹਨਾਂ ਵੱਲੋਂ, ਸੰਗਤਾਂ ਨੇ ਉਪਰਾਲਾ ਕੀਤਾ, ਥੋੜ੍ਹਾ ਚਿਰ ਪਹਿਲਾਂ ਹੀ ਬਿਲਡਿੰਗ ਤਿਆਰ ਕੀਤੀ ਗਈ ਹੈ। ਇਹ ਗੁਰਦੁਆਰਾ ਸਾਹਿਬ ਦਾ ਜੋ ਅੰਦਰ ਦਾ ਖੂਬਸੂਰਤ ਦ੍ਰਿਸ਼, ਸਿੰਘਾਂ ਵੱਲੋਂ ਦੇਗੇ ਚਾੜ੍ਹ ਦਿੱਤੇ ਜਾਂਦੇ ਹਨ ਅਤੇ ਬੱਕਰੇ ਝਟਕਾਏ ਜਾਂਦੇ ਹਨ। ਇਹ ਸੁਣ ਕੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤੱਕ ਖਬਰ ਪਹੁੰਚਦੀ ਹੈ ਉਸਦੇ ਸੇਵਾਦਾਰਾਂ ਵੱਲੋਂ, ਤਾਂ ਉਹ ਲੋਹੇ ਲਾਖਾ ਹੋ ਜਾਂਦਾ ਹੈ ਗੁੱਸੇ ਵਿੱਚ। ਜਿਸ ਰਿੱਧੀਆਂ ਸਿੱਧੀਆਂ ਤੇ ਉਸ ਨੂੰ ਮਾਣ ਹੁੰਦਾ ਹੈ, ਉਹ ਬੜਾ ਯਤਨ ਕਰਦਾ ਹੈ ਜਿਸ ਤਰ੍ਹਾਂ ਕਿ ਉਸਦੇ ਮਨ ਦੀ ਧਾਰਨਾ ਹੁੰਦੀ ਹੈ, ਪਰ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਅੱਗੇ ਕੌਣ ਹਨ, ਸਮਰੱਥ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹ ਕਹਿੰਦਾ, ਮੈਂ ਬੈਰਾਗੀ ਹਾਂ, ਤੁਸੀਂ ਮੇਰਾ ਆਸ਼ਰਮ ਭ੍ਰਿਸ਼ਟ ਕਰ ਦਿੱਤਾ ਹੈ, ਖੂਨ ਡੋਲ੍ਹ ਦਿੱਤਾ ਮੇਰੇ ਆਸ਼ਰਮ ਵਿੱਚ, ਬੱਕਰੇ ਝਟਕਾ ਦਿੱਤੇ ਹਨ। ਤੇ ਸਤਿਗੁਰੂ ਜੀ ਕਹਿੰਦੇ ਹਨ, ਬੱਕਰੇ ਤਾਂ ਅਸੀਂ ਇੱਕ ਪਾਸੇ ਝਟਕਾਏ ਆ, ਤੇਰਾ ਆਸ਼ਰਮ ਤਾਂ ਇੱਧਰ ਹੈ। ਉਹ ਕਹਿੰਦਾ, ਨਹੀਂ, ਉਹ ਜਗ੍ਹਾ ਹੈ ਤਾਂ ਆਸ਼ਰਮ ਵਿੱਚ ਹੀ ਹੈ।
ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਤੇਰਾ ਆਸ਼ਰਮ ਵੀ ਤਾਂ ਉਸ ਦੇਸ਼ ਵਿੱਚ ਹੀ ਹੈ ਨਾ, ਜਿੱਥੇ ਇੰਨਾ ਜ਼ੁਲਮ ਅਤਿਆਚਾਰ ਹੋ ਰਿਹਾ ਹੈ, ਜਿੱਥੇ ਮਾਸੂਮ ਬੱਚਿਆਂ ਤੱਕ ਨੂੰ ਨਹੀਂ ਬਖਸ਼ਿਆ ਜਾ ਰਿਹਾ, ਔਰਤਾਂ ਨਾਲ ਦੁਰਾਚਾਰ ਹੋ ਰਿਹਾ ਹੈ, ਮਾਸੂਮ ਲੋਕਾਂ ਦਾ ਖੂਨ ਡੋਲ੍ਹਿਆ ਜਾ ਰਿਹਾ ਹੈ, ਫਿਰ ਤੂੰ ਰਿੱਧੀਆਂ ਸਿੱਧੀਆਂ ਨਾਲ ਲੋਕਾਂ ਨੂੰ ਅਪਮਾਨਿਤ ਕਰਦਾ ਹੈ। ਇਹ ਗੱਲ ਤਾਂ ਉਸਦੇ ਦਿਲ ਨੂੰ ਲੱਗੀ। ਤਾਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਡਿੱਗ ਪਿਆ, ਕਹਿੰਦਾ ਮੈਨੂੰ ਬਖਸ਼ ਲਓ। ਗੁਰੂ ਸਾਹਿਬ ਜੀ ਕਹਿੰਦੇ, ਫਿਰ ਕੌਣ ਹੈ ਤੂੰ? ਕਿਉਂਕਿ ਪਹਿਲਾਂ ਤੇ ਤੂੰ ਹੰਕਾਰ ਵਿੱਚ ਸੀ। ਕਹਿੰਦੇ ਫਿਰ ਕਹਿਣ ਲੱਗੇ ਕਹਿਣ ਲੱਗਾ ਕਿ ਮੈਂ ਤੇਰਾ ਬੰਦਾ। ਸਤਿਗੁਰੂ ਜੀ ਕਹਿੰਦੇ, ਫਿਰ ਬੰਦਿਆਂ ਵਾਲੇ ਕੰਮ ਕੀਤੇ ਜਾਣ। ਫਿਰ ਸਤਿਗੁਰੂ ਜੀ ਨੇ ਇਹ ਸੁਣ ਕੇ ਉਸ ਨੂੰ ਸੀਨੇ ਨਾਲ ਲਾਇਆ ਅਤੇ ਉਪਰੰਤ ਆਪਣੇ ਭੱਥੇ ਵਿੱਚੋਂ ਪੰਜ ਤੀਰ ਦੇ ਕੇ ਪੰਜ ਪਿਆਰਿਆਂ ਨਾਲ ਉਹਨਾਂ ਨੂੰ ਪੰਜਾਬ ਵੱਲ ਭੇਜਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਦ ਜਲਾਲੂਦੀਨ ਸਮਾਣੇ ਦਾ ਵਾਸੀ ਸੀ। ਸਾਹਿਬਜ਼ਾਦੇ ਨੂੰ ਸ਼ਹੀਦ ਕਰਨ ਵਾਲੇ ਜਲਾਦ ਸ਼ਾਸ਼ਲ ਬੇਗ, ਬਾਸ਼ਲ ਬੇਗ, ਇਹਨਾਂ ਸਾਰਿਆਂ ਦਾ ਉਹਨੇ ਬਦਲਾ ਲਿਆ। ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰਿਆ। ਸਢੌਰਾ, ਕਪੂਰੀ, ਸਰਹੰਦ ਆਦਿਕ ਜੋ ਸ਼ਹਿਰ ਫਤਿਹ ਕੀਤੇ। ਫਿਰ ਅੰਤ ਵਿੱਚ ਉਹਨਾਂ ਨੇ ਬਹੁਤ ਭਿਅੰਕਰ ਤਸੀਹੇ ਝੱਲਦੇ ਹੋਏ, ਇੱਥੋਂ ਤੱਕ ਕਿ ਉਹਨਾਂ ਦੇ ਪੌਣੇ ਚਾਰ ਸਾਲ ਦੇ ਪੁੱਤਰ ਅਜੈ ਸਿੰਘ ਦਾ ਕਲੇਜਾ ਕੱਢ ਕੇ ਵੀ ਉਹਨਾਂ ਦੇ ਮੂੰਹ ਵਿੱਚ ਪਾਇਆ ਗਿਆ, ਫਿਰ ਵੀ ਅਡੋਲ ਰਹੇ। ਸਿੱਖ ਰਾਜ ਦਾ ਸਿੱਕਾ ਚਲਾਉਣ ਵਾਲੇ, ਜਿਸ ਦੇ ਉੱਪਰ ਲਿਖਿਆ ਸੀ, ਇਹ ਸਿੱਕਾ ਦੋ ਜਹਾਂ ਦੇ ਵਾਲੀ ਗੁਰੂ ਨਾਨਕ ਸਾਹਿਬ ਜੀ ਅਤੇ ਫਤਿਹ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਪ੍ਰਾਪਤ ਹੋਇਆ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੋਂ ਅੰਮ੍ਰਿਤ ਦੀ ਦਾਤ, ਖੰਡੇ ਦੀ ਪੌਲ ਛਕਣ ਤੋਂ ਲੈ ਕੇ ਅਖੀਰ ਤੱਕ ਉਹ ਅਡੋਲ ਸਿੱਖੀ ਵਿੱਚ ਪਰਿਪੂਰਨ ਅਸਹਿ ਅਕਹਿ ਤਸੀਹੇ ਝੱਲਦੇ ਹੋਏ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਜੋ ਕਿ ਸਿੱਖ ਕੌਮ ਦੇ ਸਭ ਤੋਂ ਮਹਾਨ ਜਰਨੈਲ ਕਹੇ ਜਾਣ ਤਾਂ ਇਸ ਇਸ ਵਿੱਚ ਅਤਿਕਥਨੀ ਨਹੀਂ ਹੋਵੇਗੀ।